ਤਾ ਆ ਬਿਸ਼ਵਦੀਪ ਖੜਾ ਵਿੱਚ ਖੜਾਈ ਆ ਜਾ ਇਹ ਮੁੰਡਾ ਫਾਜ਼ਲਕਾ ਤੋਂ ਐ ਕਰਤੂ ਦੇਖੋ ਝਾੜੂ ਵਾਲਿਆਂ ਦੀ ਕਿੱਥੇ ਤੱਕ ਪਹੁੰਚ ਗਏ ਆ ਇਹਨੂੰ ਇੱਕ ਮੁਨਸੀ ਬਣ ਕੇ ਫੋਨ ਕਰਦਾ ਮੁਨਸੀ ਬਣ ਕੇ ਫੋਨ ਕਰਦਾ ਕਿ ਤੂੰ ਉੱਥੇ ਗਿਆ ਸੀਗਾ ਭਾਨੇ ਦੇ ਕੱਠ ਦੇ ਤੈਨੂੰ ਤਰੀਕ ਨੂੰ ਤੂੰ ਬੈਰੀਕੇਡ ਤੋੜੇ ਆ ਤੇਰੇ ਖਿਲਾਫ ਮੁਕਦਮਾ ਦਰਜ ਕਰਾਂਗੇ ਆਇਆ ਕਰਾਂਗੇ ਵਾਹ ਕਰਾਂਗੇ ਤੁਸੀਂ ਆ ਜੀਓ ਸੁਣੀ ਹੋਣੀ ਐ ਨਹੀਂ ਜੀ ਸੁਣੀ ਹੈ ਸੁਣੀ ਆਈ ਸੁਣੀ ਆ ਸੁਣੀ ਐ ਇਹ ਉਹ ਨੌਜਵਾਨ ਐ ਇਹਦੇ ਖਿਲਾਫ ਜਿਹੜੀ ਦੀ ਪਰਤਾਲ ਕਰਾਈ ਇਹਦਾ ਥਾਣਾ ਅਰਨੀ ਵਾਲਾ ਪੈਂਦਾ ਅਰਨੀ ਵਾਲਾ ਜ਼ਿਲ੍ਹਾ ਮਕਸਰ ਦੇ ਵਿੱਚ ਫਾਈਲ ਕੱਢੀ ਜਿਹੜਾ ਫਾਈਲ ਕਾ ਦੇ ਵਿੱਚ ਜਦੋਂ ਪਰਤਾਲ ਕੀਤੀ ਵੀ ਬੰਦਾ ਕੌਣ ਐ ਬੰਦੇ ਨੇ ਫੋਨ ਕੀਤਾ ਕਿ ਮੈਂ ਫਲਾਨੇ ਥਾਣੇ ਦੇ ਵਿੱਚੋਂ ਮੁਨਸੀ ਪ੍ਰੇਮਜੰਨ ਦਾ ਮੁਨਸੀ ਪ੍ਰੇਮਜੰਨ ਮੁਨਸੀ ਪ੍ਰੇਮਜੰਨ ਬੋਲਦਾ ਨੰਬਰ ਸੀਗਾ 9872285001 ਨੰਬਰ ਸੀ 9872285001 ਕਹਿੰਦਾ ਮੈਂ ਠਾਣੇ ਜੋ ਮੁਨਸੀ ਪ੍ਰੇਮਜੰਨ ਬੋਲਦਾ ਜੀ ਜਦੋਂ ਬਰਤਾਲ ਕੀਤੀ ਬੰਦਾ ਕੌਣ ਨਿਕਲਿਆ ਪਤਾ ਆਮ ਆਦਮੀ ਪਾਰਟੀ ਦਾ ਖਾਸ ਵੈਿੱਤੀ ਖਾਸ ਮੁਖਾਜਮ ਨਾਮ ਹੈ ਗੁਰਨੀਤ ਸਿੰਘ ਬਾਪ ਦਾ ਨਾਮ ਹੈ ਹਰਜਾਤ ਸਿੰਘ ਮੁੰਡਾ ਪਿੰਡ ਮੁੰਡਾ ਪਿੰਡ ਦਾ ਤਰਨਤਾਰ ਜ਼ਿਲ੍ਹੇ ਚ ਤਹਿਸੀਲ ਖੰਡੂਰ ਸਾਹਿਬ ਆਮ ਆਦਮੀ ਪਾਰਟੀ ਦੇ ਬੰਦੇ ਇੱਕ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕਰਦਾ ਕਿ ਮੈਂ ਪ੍ਰੇਮਚੰਦ ਮੁਨਸ਼ੀ ਬੋਲਦਾ ਤੇਰੇ ਦਾਅ ਫੜਕਾਵਾਂਗੇ ਆ ਜਿੰਨੇ ਕਿ ਨਾ ਬਲੌਗਰ ਐ ਨਾ ਸੋਣੇ ਦੀ ਧਿਆਨ ਨਾ ਕਿਹਾ ਮਾਨ ਸਾਹਿਬ ਦੀ ਹਦਾਇਤ ਆ ਕਿ ਜਿੰਨੇ ਬਲੌਗਰਾਂ ਚੱਕ ਕੇ ਜਿਹੜਾ ਸਿੱਟਣਾ ਐ ਦਾ ਫੇਰ ਕੇ ਉਹਨੇ ਇਹਨੇ ਦਰਖਾਸਤ ਦਿੱਤੀ ਐ ਯੋ ਮੈਂ ਭੇਜਿਆ ਸੀ ਮੈਂ ਇੱਕ ਵਾਰੀ ਦਰਖਾਸਤ ਦੇ ਇਹਨੇ ਥਾਣਾ ਅਰਲੀਆ ਦੇ ਦਰਖਾਸਤ ਦਿੱਤੀ ਆ ਜਿਹੜਾ ਫਾਜ਼ਲਕਾ ਦੇ ਵਿੱਚ ਵੀ ਮੈਨੂੰ ਆ ਦਿਨ ਐਸ ਨੰਬਰ ਤੋਂ ਨੇ ਰਿਕਾਰਡਿੰਗ ਵੀ ਪੇਸ਼ ਕੀਤੀ ਆ ਵੀ ਮੈਨੂੰ ਭਾਈ ਫੋਨ ਆਇਆ ਇੱਕ ਬੰਦੇ ਨੇ ਮੈਨੂੰ ਥਾਣੇ ਦਾ ਮੁਨਸੀ ਬਣ ਕੇ ਫੋਨ ਕੀਤਾ ਹੁਣ ਦੇਖਦੇ ਆ ਕੀ ਆਮ ਆਦਮੀ ਪਾਦੀ ਹਮੇਤੀ ਦੀ ਕਾਰਵਾਈ ਹੋਊ ਕਿ ਨਹੀਂ ਹੋਊਗੀ ਇਹ ਤਾਂ ਆ ਬਿਸ਼ਵਦੀਪ ਖੜਾ ਵਿੱਚ ਖੜਾਈ ਤਾਜ ਇਹ ਮੁੰਡਾ ਫਾਜ਼ਲਕਾ ਤੋਂ ਐ ਕਰਤੂ ਦੇਖੋ ਝਾੜੂ ਵਾਲਿਆਂ ਦੀ ਕੱਟ ਤੱਕ ਪਹੁੰਚ ਗਏ ਆ ਇਹਨੂੰ ਇੱਕ ਮੁਨਸੀ ਬਣ ਕੇ ਫੋਨ ਕਰਦਾ ਮੁਨਸੀ ਬਣ ਕੇ ਫੋਨ ਕਰਦਾ ਕਿ ਤੂੰ ਉੱਥੇ ਗਿਆ ਸੀਗਾ ਭਾਨੇ ਦੇ ਕੱਠ ਦੇ ਤੈਨੂੰ ਤਰੀਕ ਨੂੰ ਤੂੰ ਬੈਰੀਕੇਡ ਤੋੜੇ ਐ ਤੇਰੇ ਖਿਲਾਫ ਮੁਕਦਮਾ ਦਰਜ ਕਰਾਂਗੇ ਐ ਕਰਾਂਗੇ ਵਾਅਦਾ ਕਰਾਂਗੇ ਤੁਸੀਂ ਆ ਜੀਓ ਸੁਣੀ ਹੋਣੀ ਐ ਨਹੀਂ ਜੀ ਸੁਣੀ ਐ ਸੁਣੀ ਆਈ ਸੁਣੀ ਐ ਸੁਣੀ ਐ ਇਹ ਉਹ ਨੌਜਵਾਨ ਐ ਇਹਦੇ ਖਿਲਾਫ ਚਲੋ ਜੀ ਪਰਤਾਲ ਕਰਾਈ ਇਹਦਾ ਥਾਣਾ ਅਰਨੀ ਵਾਲਾ ਪੈਂਦਾ ਅਰਨੀ ਵਾਲਾ ਜ਼ਿਲ੍ਹਾ ਮਕਸਰ ਦੇ ਵਿੱਚ ਫਾਇਲ ਕਾ ਜਿਲ੍ਹਾ ਫਾਇਲ ਕਾ ਦੇ ਵਿੱਚ ਜਦੋਂ ਪਰਤਾਲ ਕੀਤੀ ਵੀ ਬੰਦਾ ਕੌਣ ਹੈ ਬੰਦੇ ਨੇ ਫੋਨ ਕੀਤਾ ਕਿ ਮੈਂ ਫਲਾਨੇ ਠਾਣੇ ਦੇ ਵਿੱਚੋਂ ਮੁਨਸੀ ਪ੍ਰੇਮਜੰਨ ਦਾ ਮੁਨਸੀ ਪ੍ਰੇਮਜੰਨ ਮੁਨਸੀ ਪ੍ਰੇਮਜੰਨ ਬੋਲਦਾ ਨੰਬਰ ਸੀਦਾ 9852285001 ਨੰਬਰ ਸੀ 9872285 ਜੀ ਦੇ ਕਹਿੰਦਾ ਮੈਂ ਠਾਣੇ ਜੋ ਮੁਨਸੀਪ ਪ੍ਰੇਮਚੰਦ ਬੋਲਦਾ ਜੀ ਜਦੋਂ ਬੋਤਾਲ ਕੀਤੀ ਬੰਦਾ ਕੌਣ ਨਿਕਲਿਆ ਪਤਾ ਹਾਂ ਆਮ ਆਦਮੀ ਪਾਰਟੀ ਦਾ ਖਾਸ ਵਿਅਕਤੀ ਖਾਸ ਖਾਜਮਾ ਨਵੇਂ ਗੁਰਨੀਤ ਸਿੰਘ ਬਾਪ ਦਾ ਨਾਮਾ ਹਰਜਾਲ ਸਿੰਘ ਮੁੰਡਾ ਪਿੰਡ ਮੁੰਡਾ ਪਿੰਡ ਦਾ ਤਰਨਤਾਰ ਜ਼ਿਲ੍ਹੇ ਚ ਤਸੀਲ ਖੰਡੂਰ ਸਾਹਿਬ ਆ ਆਮ ਆਦਮੀ ਪਾਰਟੀ ਦੇ ਬੰਦੇ ਇੱਕ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕਰਦਾ ਹੈ ਕਿ ਮੈਂ ਪ੍ਰੇਮਚੰਦ ਮੁਨਸ਼ੀ ਬੋਲਦਾ ਹੈ ਤੇਰੇ ਦਾਖਲ ਕਰਾਵਾਂਗੇ ਆ ਜਿੰਨੇ ਕਿਹਨਾ ਬਲੌਗਰ ਆ ਨਾ ਸੋਣੇ ਨੂੰ ਧਿਆਨ ਨਾ ਕਿਹਾ ਮਾਨ ਸਾਹਿਬ ਦੀ ਹਦਾਇਤ ਹੈ ਕਿ ਜਿੰਨੇ ਬਲੌਗਰ ਆ ਚੱਕੇ ਜਿਹੜਾ ਸੱਟਣਿਆ ਦਾਖਲ ਫੇਰ ਕੇ ਉਹਨੇ ਇਹਨੇ ਦਰਖਾਸਤ ਦਿੱਤੀ ਹੈ ਇਹਨੂੰ ਮੈਂ ਹੀ ਭੇਜਿਆ ਸੀ ਮੈਂ ਇੱਕ ਵਾਰੀ ਦਰਖਾਸਤ ਦੇ ਇਹਨੇ ਥਾਣਾ ਅਰਲੀਆ ਦੇ ਦਰਖਾਸਤ ਦਿੱਤੀ ਹੈ ਜਿਹੜਾ ਫਾਲਕਾ ਦੇ ਵਿੱਚ ਏ ਮੈਨੂੰ ਆ ਦਿਨ ਇਸ ਨੰਬਰ ਤੋਂ ਨੇ ਰਿਕਾਰਡਿੰਗ ਵੀ ਪੇਸ਼ ਕੀਤੀ ਆ ਵੀ ਮੈਨੂੰ ਭਾਈ ਫੋਨ ਆਇਆ ਇੱਕ ਬੰਦੇ ਨੇ ਮੈਨੂੰ ਥਾਣੇ ਦਾ ਮੁਨਸ਼ੀ ਬਣ ਕੇ ਫੋਨ ਕੀਤਾ ਹੁਣ ਦੇਖਦੇ ਆ ਕੀ ਆਮ ਆਦਮੀ ਪਾਤੀ ਦੇ ਹਮੇਤੀ ਦੇ ਕਾਰਵਾਈ ਹੋਊ ਕਿ ਨਹੀਂ ਹੋਊਗੀ